ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਾ ਰਹੇ ਸੀ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਤੇ ਸਾਨੂੰ ਰਸਤੇ 'ਚ ਬਾਬਾ ਜੀ ਟੱਕਰੇ ਤੇ ਉਹਨਾਂ ਨੇ ਆਪਣੇ ਬਾਰੇ ਗਿਆਨ ਦਿੱਤਾ, ਬਹੁਤ ਵਧੀਆ। ਇਹਨੂੰ ਆਪਾਂ ਵੀਡੀਓ ਨੂੰ ਪਾਵਾਂਗੇ। ਆਹ ਦੇਖੋ ਬਾਬਾ ਜੀ ਸਾਡੇ ਤੋਂ ਪਹਿਲਾਂ ਆ ਬਾਈ ਥੱਕ ਗਏ ਸੀ ਆਪਾਂ, ਪਰ ਆਪਣੇ ਬਾਬਾ ਜੀ ਆਪਣੇ ਬਰਾਬਰ ਤੁਰੇ ਆ ਰਿਹਾ ਸੀ। ਤੇ ਬਾਬਾ ਜੀ 1 ਵਜੇ ਤੋਂ ਤੁਰੇ ਸੀਗੇ ਥੱਲੋਂ ਦੀ, ਗੁਰਦੁਆਰੇ ਤੋਂ, ਗੋਬਿੰਦ ਘਾਟ ਤੋਂ। ਤੇ ਅਸੀਂ 11 ਵਜੇ ਤੋਂ ਤੁਰੇ, ਇੱਥੇ ਪਹੁੰਚੇ ਤੇ ਬਾਬਾ ਜੀ 1 ਵਜੇ ਤੋਂ ਤੁਰੇ, ਇੱਥੇ ਪਹੁੰਚ ਕੇ ਬਰਾਬਰ ਆ ਗਏ।
ਸਾਡੇ ਨਾਲ ਹੀ ਬੈਠੇ, ਦੇਖ ਲਓ ਜੀ।
ਹਾਂ, ਹਿੰਮਤ ਆ ਬਾਈ ਪੁਰਾਣੀਆਂ ਖੁਰਾਕਾਂ ਦੀਆਂ।
ਕੋਈ ਮੰਨਣਾ ਪੈਣਾ ਜੀ ਤੁਹਾਨੂੰ, ਮੰਨਣਾ।
ਸਹੀ ਗੱਲ ਆ। ਬਾਬਾ ਜੀ ਹੁਣ ਉਮਰ ਵੀ ਹੋ ਗਈ, ਕਹਿੰਦੇ ਸਾਹ ਕਰਕੇ ਪ੍ਰੋਬਲਮ ਆ। ਬਾਕੀ ਇਹਨਾਂ ਦੀ ਅੱਗੇ ਸਾਰਾ ਹੀ ਜੋ ਜੋ ਗੱਲਾਂ ਕਹਿੰਦੇ ਆ, ਇਹਦੀ ਵੀਡੀਓ ਆਪਾਂ ਪਾਵਾਂਗੇ, ਸਾਰੀਆਂ ਗੱਲਾਂ ਪਾਵਾਂਗੇ ਵਿੱਚ, ਨਾਲ ਜੋੜਾਂਗੇ ਫਿਰ ਤੇ ਗੱਲਾਂ ਸੁਣਾਵਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ ਵੀਡੀਓ, ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ। ਹਾਂ,
ਸਾਡੇ ਨਾਲ ਜੁੜੇ ਰਹੋ, ਬਾਕੀ ਅਸੀਂ ਤੁਹਾਡੇ ਨਾਲ
ਅਗਲੀ ਵੀਡੀਓ ਵੀ ਪਾਵਾਂਗੇ। ਉੱਪਰ ਪਹੁੰਚ ਕੇ ਵੀ ਅਸੀਂ ਵਲੌਗ ਬਣਾਵਾਂਗੇ ਉੱਪਰ। ਹਾਂ, ਉੱਪਰ ਪਹੁੰਚ ਕੇ ਵੀ ਵਲੌਗ ਬਣਾਵਾਂਗੇ ਬਾਈ।
ਤੁਹਾਨੂੰ ਦੱਸ ਦਿੰਦੇ ਆ।
ਕਹਿੰਦੇ ਉਮਰਾਂ ਤੇ ਨਾ ਜਾਇਓ। ਆਹ ਸਾਡੇ ਵਾਲਾ ਬੰਦਾ ਦੇਖ ਲਓ 25 ਸਾਲਾਂ ਵਾਲਾ, ਤੇ ਤੇਰਾ ਬਾਬਾ ਦੇਖ ਲਓ 60 ਸਾਲਾਂ। ਤੇਰੀ ਸੱਚ ਉਮਰ 22 ਸਾਲ ਦੀ ਹੋਣੀ ਆ।
70 ਸਾਲ ਹੋਣੀ ਆ ਨਾ?
60 65 ਸਾਲ ਦੀ ਉਮਰ ਹੋ ਗਈ।
65 ਸਾਲ ਦੀ ਉਮਰ। ਤੂੰ ਦੱਸ ਆਪਣੀ ਓਏ।
ਮੇਰੀ ਹੈਗੀ ਜੀ 19।
19 ਸਾਲ ਦਾ। ਆ ਦੇਖ ਲਾ ਬਾਬਾ ਤੇਰੇ ਬਰਾਬਰ ਤੁਰਿਆ, ਕਿ ਉਹ ਬਾਬਾ ਅੱਗੇ ਤੁਰੇ ਹੋਏ ਆ।
ਕੀ ਬਣੂਗਾ ਦੁਨੀਆਦਾਰੀ ਦਾ ਅੱਗੇ ਅੱਗੇ, ਓਏ ਹੋਏ।
ਬਸ ਥੋੜਾ ਜਿਹਾ ਨਸ਼ਿਆਂ ਤੋਂ ਬਚੋ।
ਸਹੀ ਗੱਲ ਆ ਨਾ ਬਾਬਾ ਜੀ?
ਕੋਈ ਵੀ।
ਹਾਂ, ਇਹ ਗਿਆਨ।
ਨਸ਼ਾ ਨਹੀਂ ਕੀਤਾ ਨਾ ਕਦੀ ਕਦੇ?
ਹਾਂਜੀ।
ਤੁਸੀਂ ਤਾਂ ਨਹੀਂ ਕਦੇ ਕੀਤਾ ਨਾ?
ਨਸ਼ਾ ਪਹਿਲਾਂ ਜਦੋਂ ਕੋਈ ਨਹੀਂ ਪਤਾ ਸੀ, ਬੇਸਮਝ ਸੀਗੇ।
ਹਾਂਜੀ।
ਉਦੋਂ ਕਰ ਸਕੇ।
ਅੱਛਾ ਜੀ।
ਹਾਂ, ਉਦੋਂ ਬਾਅਦ ਬੰਦ ਹੋ ਗਿਆ।
ਅੱਛਾ।
ਆ ਵੀ ਸਰੀਰ ਨੂੰ ਖਰਾਬ ਕਰਦਾ
ਹਾਂ, ਨਸ਼ਾ ਮਾੜਾ ਹੈ ਬਸ ਸਭ ਤੋਂ।
ਹੇਮਕੁੰਟ ਸਾਹਿਬ ਜਾਣ ਦੀਆਂ ਯਾਤਰਾ ਤੇ।
ਤੁਸੀਂ ਵੀ ਗੱਲਾਂ ਨਸ਼ੇ ਬਾਰੇ ਹੀ ਸਾਰੀ ਗੱਲਾਂ ਪ੍ਰਮੋਟ ਹੋ ਰਹੀਆਂ ਨੇ।
ਸਹੀ ਗੱਲ ਆ।
ਜਿਹਦੇ ਨਾਲ ਬੀਤੀ ਹੋਵੇ ਉਹ ਦੱਸਦਾ ਨਹੀਂ ਹੁੰਦਾ।
ਸਹੀ ਗੱਲ।
ਹਾਂਜੀ।
ਜਿਹਦੇ ਨਾਲ ਬੀਤੀ ਹੁੰਦੀ ਉਹ ਬੰਦਾ ਨਹੀਂ ਦੱਸਦਾ।
ਉਹ ਨਹੀਂ ਦੱਸਦਾ ਜੀ।
ਉਹ ਅਗਲਾ ਕਿਉਂ ਦੱਸੂ, ਅਗਲਾ ਕਹਿੰਦਾ ਆਪਾਂ ਕੀ ਲੈਣਾ।
ਹਾਂ।
ਹਾਂ।
ਸਹੀ ਗੱਲ ਆ।
ਤੇ ਭਰੀ ਉਹਨੇ।
ਬਾਬਾ ਜੀ, ਤੁਹਾਡੀਆਂ ਗੱਲਾਂ ਨੋਟ ਕਰਦੇ ਅਸੀਂ।
ਨਹੀਂ, ਕੋਈ ਗੱਲ ਨਹੀਂ, ਭਰ ਲਓ। ਇਹ ਜਿਹੜੀ ਗੱਲ ਹੈ ਮੇਰੀ।
ਹਾਂਜੀ।
ਇਸ ਤਰ੍ਹਾਂ ਜੀ ਦੇਖੋ, ਹੁਣ ਖੁਰਾਕ ਖਾਓ।
ਹਾਂਜੀ।
ਮਾਂ ਨੂੰ ਆਖੋ।
ਹਾਂਜੀ, ਹਾਂਜੀ।
ਭੈਣ ਨੂੰ ਆਖੋ, ਚੂਰੀ ਕੁੱਟ ਕੇ ਦਿਓ।
ਹਾਂਜੀ, ਦੇਸੀ ਘਿਓ ਦੀ ਚੂਰੀ।
ਹਾਂ, ਦੇਸੀ ਘਿਓ ਦੀ ਅੱਠਵੇਂ ਦਿਨ ਚੂਰੀ ਕੁੱਟੋ।
ਕਿਹਨੂੰ, ਮੰਮੀ ਨੂੰ?
ਤੇ ਖਾਓ। ਹਾਂ, ਮੰਮੀ ਦੇਊਗੀ, ਹੋਰ ਤਾਂ ਕੋਈ ਦਿੰਦਾ ਨਹੀਂ।
ਅੱਛਾ, ਮੰਮੀ ਦਊ ਸਾਨੂੰ।
ਉਹ ਚੂਰੀ ਬਣਾਉਂਦੇ ਨਹੀਂ ਦੇਸੀ ਘਿਓ ਦੀ?
ਦੇਸੀ ਘਿਓ ਦੀ
ਚੂਰੀ ਦੇਸੀ ਘਿਓ ਦੀ ਬਣਾ ਕੇ।
ਦੇਸੀ ਘਿਓ ਦੇ ਪਿੰਨੀਆਂ ਹੋ ਗਈਆਂ।
ਪਿੰਨੀਆਂ ਕਿਹੜੀਆਂ? ਰੋਟੀ ਦੀਆਂ ਕਹਿ ਰਹੇ ਤੁਸੀਂ?
ਉਹ ਪਿੰਨੀਆਂ ਜਿਵੇਂ ਰੋਟੀ ਦੀ ਨਹੀਂ ਹੁੰਦੀ, ਦੇਸੀ ਘਿਓ ਦੀ।
ਪਿੰਨੀਆਂ।
ਰੋਟੀ ਦੀ ਪਿੰਨੀਆਂ ਬਣਾ ਲਓ ਦੇਸੀ ਘਿਓ ਪਾ ਕੇ।
ਓਏ ਆਟੇ ਦੀ ਇੱਕ ਹੁੰਦਾ, ਆਟਾ ਵੀ ਹੁੰਦਾ, ਹੋਰ ਵੀ ਹੁੰਦੀ ਚੀਜ਼।
ਹਾਂ, ਆਟਾ ਰੋਟੀ ਬਣਾ ਕੇ।
ਹਾਂਜੀ, ਹਾਂਜੀ।
ਉਹਦੀ ਚੂਰੀ ਕੁੱਟ ਕੇ ਅੱਠਵੇਂ ਦਿਨ ਖਾਓ।
ਅੱਠਵੇਂ ਦਿਨ?
ਤੇ ਅੱਠਵੇਂ ਦਿਨ। ਹਾਂਜੀ। ਹਰ ਅੱਠਵੇਂ ਦਿਨ।
ਨਸ਼ਾ ਨਾ ਕਰੋ ਕੋਈ ਵੀ।
ਮਤਲਬ ਕਿ ਅੱਠਵੇਂ ਦਿਨ ਖਾਣੀ ਆ?
ਹਾਂ, ਅੱਠਵੇਂ ਦਿਨ ਖਾਣੀ ਹੈ। ਤੇ ਜਿਹੜਾ ਕੋਈ ਗੁਆਂਢੀ ਹੋਵੇ, ਉਹਨੂੰ ਆਹ ਜਾ ਵੀ ਘੋਲਾ ਚੱਕ ਕੇ ਥੱਲੇ ਮਾਰੋਗੇ।
ਅੱਛਾ ਜੀ।
ਜਿਹੜੇ ਕੋਈ ਨਸ਼ੇ ਖਾਂਦੇ ਆ, ਉਹ ਕਈ ਵਾਰੀ ਨਸ਼ੇ 'ਚ ਤਾਂ ਹੋ ਜਾਂਦੇ ਆ ਧੁੱਤ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਹੱਡਾਂ ਨੂੰ ਖਾ ਜਾਂਦਾ ਹੈ ਨਸ਼ਾ।
ਇਹ ਜੋ ਅੱਜ ਤੁਸੀਂ ਦੱਸਿਆ, ਇਹ ਬੰਦੇ ਨੂੰ ਚੱਕ ਕੇ ਮਾਰੂਗਾ?
ਹਾਂ, ਬਸ। ਚੱਕ ਕੇ ਮਾਰੂਗਾ।
ਮੈਂ ਚੱਕ ਕੇ ਸਰ ਨੂੰ ਮਾਰ ਸਕਦਾ ਇੱਥੇ, ਹੈ ਨਾ?
ਮਾਰ ਸਕਦਾ ਚੱਕ ਤੋਂ ਬਾਅਦ।
ਬਾਬੇ ਸਹੀ ਗੱਲ ਹੈ, ਚੋਰੀ ਉਹ ਜਿਹੜਾ ਪਿੰਨੀਆਂ ਹੁੰਦੀਆਂ ਨਾ।
ਹਾਂਜੀ।
ਉਹ ਕਹਿੰਦੇ ਹੁੰਦੇ ਆ ਵੀ 100 ਚਾਚਾ ਇੱਕ ਪਿਓ, 100 ਚਾਚਾ ਜਿਹੜਾ ਤੇ ਉਹ ਨਹੀਂ ਘਰ ਪੂਰਾ ਕਰ ਸਕਦਾ, ਇੱਕ ਪਿਓ ਉਹ ਹੀ ਪੂਰਾ
ਕਰ ਸਕਦਾ, ਸਹੀ ਗੱਲ ਆ। ਉਵੇਂ ਪਿੰਨੀ ਵਾਲਾ ਹੈ ਨਾ ਜੀ।
ਉਹੀ ਪਿੰਨੀ।
ਇਹ ਜਿਹੜਾ ਘਿਓ ਹੈ, ਚੰਗਾ ਦੁੱਧ ਕਾੜ੍ਹ ਕੇ ਪੀਓ, ਘਿਓ ਖਾਓ, ਇਹ ਚੀਜ਼ਾਂ ਖਾਣ ਵਾਲੀਆਂ।
ਹਾਂਜੀ। ਪਰ ਬਾਬਾ ਜੀ, ਅੱਜ ਦੇ ਟਾਈਮ ਦੇ ਵਿੱਚ ਹੁਣ ਜਿਹੜਾ ਆਪਾਂ ਘਰ ਦੇ ਵਿੱਚ ਘੇ ਲੈਂਦੇ, ਉਹ ਸੌਰੀ, ਘੇ ਵੀ ਲੈ ਲੈਂਦੇ ਆ, ਦੁੱਧ ਵੀ ਲੈਂਦੇ ਆ, ਉਹ ਸਹੀ ਨਹੀਂ। ਪਹਿਲਾਂ ਜਿਹੜੇ ਮੱਝਾਂ ਰੱਖੀਆਂ ਹੁੰਦੀਆਂ ਸੀ ਘਰਾਂ ਦੇ।
ਨਹੀਂ, ਸਹੀ ਸਹੀ ਕਿਉਂ ਨਹੀਂ, ਸਹੀ ਹੈ।
ਜਿਹੜਾ
ਪਰ ਉਹ ਤੇ ਕਰੀਮ ਕੱਢ ਕੁੱਟ ਲੈਂਦੇ, ਸਭ ਕੁਝ ਕੱਢ ਲੈਂਦੇ ਆ।
ਇਸ ਤਰ੍ਹਾਂ ਦੁਕਾਨ ਤੇ ਲਓਗੇ, ਉਹ ਤਾਂ ਫਿਰ ਉਹਨਾਂ ਨੇ ਤਾਂ ਮਾੜੀ ਮੋਟੀ ਗੜਬੜ ਪਾਉਣੀ ਹੈ ਵਿੱਚ।
ਪਰ ਸ਼ਹਿਰਾਂ 'ਚ ਮੱਝਾਂ ਨਹੀਂ ਹੈਗੀਆਂ ਨਾ ਹੁਣ ਅੱਜ ਦੇ ਟਾਈਮ ਦੇ ਵਿੱਚ, ਉਹ ਪਿੰਡਾਂ 'ਚ ਵੀ ਜੇ ਲੈ ਕੇ ਆਉਂਦੇ ਆ, ਉਹਦੇ ਵਿੱਚ ਸਾਰਾ ਦੁੱਧ ਮਲੱਖਣ ਕੱਢ ਲੈਂਦੇ ਆ।
ਕਰੀਮ ਲੈ ਲਓ।
ਹਾਂ, ਕਰੀਮ ਕੱਢ ਲੈਂਦੇ ਉਹਨਾਂ ਚੋਂ।
ਕਰੀਮ ਕੱਢ ਕੇ ਲੈ ਕੇ ਮੁੱਲ ਕਰੀਮ ਉਹਨਾਂ
ਦੇਸੀ ਘਿਓ, ਉਹਨੂੰ ਦੇਸੀ ਘਿਓ ਨਾਲ ਕੱਢ ਦੋ, ਹਨਾ?
ਹਾਂ, 5 ਕਿਲੋ ਦੁੱਧ ਲੈ ਲਓ।
ਅੱਛਾ ਜੀ।
ਦੁੱਧ ਲੈ ਕੇ ਪਿਓਰ ਉਹਨੂੰ ਜਮਾ ਲਓ, ਉਹਦੇ ਵਿੱਚ ਕਰੀਮ ਲਿਆਓ, ਕਰੀਮ ਲਿਆ ਕੇ ਉਹਦੇ ਵਿੱਚ ਪਾ ਲਓ। ਜਦੋਂ ਜੰਮ ਗਿਆ ਉਹਨੂੰ ਰਿੜਕੋ, ਪਿਓਰ ਘਿਓ ਬਣ ਜੂਗਾ ਸਾਰਾ, ਸਾਰਾ ਹੀ ਪਿਓਰ।
ਪਰ ਇੱਕ ਗੱਲ ਆ, ਗੱਲਾਂ ਕਰਦੇ ਕਰਦੇ ਆਪਾਂ ਚੜ੍ਹਾਈ ਦਾ ਨਹੀਂ ਪਤਾ ਲੱਗਿਆ।
ਦੇਖ ਲੈ।
ਹਨਾ? ਜੇ ਆਪਾਂ ਏਦਾਂ ਜ਼ੋਰ ਮਾਰੀ ਜਾਈਏ ਨਾ, ਗੱਲ, ਹਾਂ, ਆਪਾਂ ਕਹਿੰਦੇ ਸਾਡੀ ਨਿਗਾਹ ਹੀ ਇੱਧਰ, ਧਿਆਨ ਇੱਧਰ ਰਹਿੰਦਾ ਆ।
ਔਖਾ ਲੱਗਦਾ। ਧਿਆਨ ਇੱਧਰ ਕਿੰਨੀ ਦੂਰ ਆ ਯਾਰ।
ਹਾਂ।
ਐ ਲੱਗਦਾ।
ਨਸ਼ੇ, ਜਿਹੜੇ ਨਸ਼ੇ ਆ, ਕਈ ਵਾਰੀ ਚਲੋ ਤੁਸੀਂ ਨਹੀਂ ਕਰਦੇ ਹੋਣਗੇ ਜਾਂ ਜਾਂ ਕਰਦਿਆਂ ਨੂੰ ਦੇਖਿਆ ਹੋਣਾ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਨਸ਼ੇ ਆ ਜਿਹੜੇ ਸਭ ਤੋਂ ਭੈੜੀ ਚੀਜ਼ ਹੈ।
ਹਾਂਜੀ।
ਨਸ਼ੇ ਨਾਲ ਦੇਖੋ, ਪਹਿਲੀ ਗੱਲ ਤਾਂ ਪੈਸਾ ਬਰਬਾਦ।
ਹਾਂਜੀ।
ਪਹਿਲੇ ਨੰਬਰ ਤੇ।
ਹਾਂਜੀ, ਹਾਂਜੀ।
ਦੂਜੇ ਨੰਬਰ ਦੇ ਵਿੱਚ ਸਰੀਰ ਬਰਬਾਦ।
ਹਾਂਜੀ।
ਤੀਜੇ ਨੰਬਰ ਦੇ ਵਿੱਚ ਘਰ ਬਰਬਾਦ। ਤਿੰਨ ਚੀਜ਼ਾਂ ਗਈਆਂ।
ਹਾਂਜੀ, ਹਾਂਜੀ।
ਆਉਣ ਵਾਲੀਆਂ ਪੀੜ੍ਹੀਆਂ ਉੱਡੀਆਂ।
ਆਉਣ ਵਾਲੀਆਂ ਪੀੜ੍ਹੀਆਂ ਉੱਡੀਆਂ। ਤੇ ਇਹ ਜਿਹੜਾ ਆਪਣਾ ਪੰਜਾਬ, ਹਰਿਆਣਾ, ਰਾਜਸਥਾਨ, ਸਾਰੇ ਲੋਕ ਨਸ਼ੇ 'ਚ ਪੈ ਗਏ। ਗੋਲੀਆਂ, ਪੋਸਤ, ਅਫੀਮ, ਸਾਰੇ ਚਿੱਟੇ ਵਗੈਰਾ ਸਭ ਖਾਈ ਜਾਂਦੇ ਆ।
ਹਾਂਜੀ।
ਉਹ ਨਸ਼ਿਆਂ ਨੂੰ ਕਿਵੇਂ ਪਏ ਆ? ਨਸ਼ਿਆਂ ਨੂੰ ਪੈ ਗਏ, ਜਿਵੇਂ ਤੁਹਾਡੇ ਨੌਜਵਾਨ ਮੁੰਡਿਆਂ ਨੂੰ ਕੋਈ ਕੰਮ ਨਹੀਂ ਮਿਲਦਾ।
ਹਾਂਜੀ।
ਪੜ੍ਹਾਈ ਤਾਂ ਕਰ ਲਈ, ਕੰਮ ਮਿਲਦਾ ਨਹੀਂ।
ਹਾਂਜੀ। ਹਾਂਜੀ।
ਉਹ ਕਹਿੰਦੇ ਵੀ ਉਰੇ ਆ ਯਾਰ, ਪੰਜ ਚਾਰ ਬੰਦੇ ਰਲੇ, ਆ ਯਾਰ ਦੇਖ, ਖਾ ਕੇ ਦੇਖ ਮਾੜਾ ਜਿਹਾ।
ਹਾਂਜੀ, ਹਾਂਜੀ।
ਉਹ ਜਦੋਂ ਮਾੜਾ ਜਿਹਾ ਖਾ ਕੇ ਦੇਖਦਾ ਹੈ, ਬੰਦਾ ਸਿਆਣਾ ਹੁੰਦਾ ਹੈ, ਉਹ ਸਾਰਿਆਂ ਨੂੰ ਲਾ ਦਿੰਦਾ ਹੈ।
ਹਾਂ, ਫਿਰ ਉਹ ਇਸ ਚੀਜ਼ ਦਾ ਲਾ ਦਿੰਦਾ ਜੀ।
ਜੇ ਉਹ ਨਹੀਂ ਲੱਗਦੇ ਤਾਂ ਉਹਦਾ ਬੇਲਪਣਾ ਟੁੱਟਦਾ ਹੈ। ਕਹਿੰਦਾ, ਆਪਾਂ ਤੇਰੇ ਬੇਲੀ ਨਹੀਂ ਗੇ।
ਹਾਂਜੀ।
ਜੇ ਤੂੰ ਮੇਰਾ ਬੇਲੀ ਨਹੀਂ ਨਾ,
ਆਪਾਂ
ਉਹ ਇਹ ਚੱਕਰ, ਹਾਂਜੀ, ਇਹ ਤਾਂ ਗੱਲ ਹੈਗੀ।
ਉਹ ਬੇਲੀਪੁਣੇ ਦੇ ਵਿੱਚ ਇੱਕ ਦੂਜੇ ਦੇ ਵਿੱਚ ਗੜਬੜ ਹੋ ਜਾਂਦੀ ਹੈ।
ਬੇਲੀ ਪੁਣਾ
ਬੰਦਾ ਉਹ ਤਾਂ ਖਾ ਹੀ ਲੈਂਦੇ ਆ।
ਹਾਂਜੀ।
ਉਹਦਾ ਗੁੱਸਾ ਨਾ ਕਰਦੇ ਆਪਣਾ।
ਹਾਂ, ਗੁੱਸਾ ਤਾਂ ਉਹਨੂੰ ਆਖ ਵੀ ਆਪਣਾ ਬੇਲੀਪੁਣਾ ਹੈ ਨਹੀਂ। ਹਾਂ। ਜੇ ਮੈਨੂੰ ਤੂੰ ਨਸ਼ਾ ਖਵਾਉਣਾ, ਬੇਲੀਪੁਣਾ ਹੈ ਨਹੀਂ, ਘਿਓ ਖਵਾ ਦੇ, ਜਿੰਨਾ ਮਰਜ਼ੀ ਖਵਾ ਦੇ ਆ, ਫਿਰ ਬੇਲੀਪੁਣਾ ਰਹੂਗਾ।
ਉਹ ਨਹੀਂ ਖਵਾਣਾ।
ਹਾਂ, ਉਹ
ਉਹ ਨਹੀਂ ਖਵਾਣਾ, ਉਹ ਮਹਿੰਗਾ ਨਸ਼ੇ।
ਉਹ ਅਗਲਾ ਕਹਿੰਦਾ ਮਹਿੰਗਾ ਹੈ ਨਾ ਜੀ।
ਨਸ਼ੇ ਨਾਲੋਂ ਮਹਿੰਗਾ ਵਾ।
ਮਹਿੰਗਾ ਹੈ ਨਸ਼ੇ ਨਾਲੋਂ, ਪਰ ਇਹ ਨਹੀਂ ਪਤਾ ਵੀ ਉਹ ਨਸ਼ੇ ਨਾਲੋਂ ਮਹਿੰਗਾ ਕੰਮ ਕਰਦਾ ਹੈ।
ਹਾਂਜੀ।
ਤੇ ਤੁਹਾਡੇ ਸਰੀਰ ਨੂੰ ਬਚਾਊ ਹੈ।
ਹਾਂਜੀ, ਹਾਂਜੀ।
ਹੁਣ ਆਹ ਪੱਥਰ ਹੈ, ਖੁਰਿਆ ਨਹੀਂ ਨਾ?
ਹਾਂਜੀ।
ਜੇ ਮਿੱਟੀ ਖੁਰ ਜਾਂਦੀ, ਆਪਾਂ ਕਿਵੇਂ ਆ ਜਾਂਦੇ?
ਨਾ, ਆਪਾਂ ਕਿਵੇਂ ਆਂਦੇ?
ਹੈਂ, ਕਿਵੇਂ ਆ ਜਾਂਦੇ?
ਸਹੀ ਗੱਲ ਆ ਜੀ।
ਪੱਥਰ ਪਿਆ ਉੱਥੇ ਹੀ।
ਉੱਥੇ ਹੀ, ਹਾਂਜੀ।
ਆਪਾਂ ਵੀ ਪੱਥਰ ਹੈ।
ਪੱਥਰ ਆ।
ਆਪਾਂ ਨੂੰ ਹਿਲਾ ਹੀ ਨਹੀਂ ਸਕਦਾ ਕੋਈ। ਤੇ ਜੇ ਨਸ਼ਾ ਖਾ ਲਿਆ ਜ਼ਿਆਦੇ, ਡਿੱਗ ਪਾਂਗੇ।
ਉਹ ਆਪਾਂ ਮਿੱਟੀ ਹੋ ਗਏ। ਹਾਂ।
ਫਿਰ ਚੱਕੂ ਕੌਣ?
ਸਹੀ ਗੱਲ ਆ ਜੀ।
ਹਾਂ, ਪੱਥਰ ਵਰਗਾ ਬਣਾਓ।
ਇਹ ਅਸਲ ਗੱਲਾਂ ਸਿਆਣੀਆਂ, ਸਹੀ ਗੱਲ ਆ।
ਬਾਈ, ਸੁਣ ਲਓ ਸਾਰੇ।
ਸਹੀ ਗੱਲ ਆ, ਨਸ਼ਾ ਕਰਦੇ ਆ ਆਪਾਂ। ਜੇ ਨਸ਼ਾ ਕਰਾਂਗੇ ਤਾਂ ਮਿੱਟੀ ਆ ਆਪਾਂ।
ਹਾਂ।
ਨਹੀਂ ਦੇਸੀ ਘੀ ਖਾਵਾਂਗੇ ਤਾਂ ਪੱਥਰ ਆਪਾਂ।
ਪੱਥਰ ਹੈ।
ਹਨਾ ਜੀ?
ਆਹ ਫਿਰ ਆਪਣੇ ਦੇਖੋ, ਮੀਂਹ ਪੈਂਦਾ, ਆਪਾਂ ਤੁਰਦਾ, ਘੋੜੇ ਤੁਰਦੇ ਆ।
ਹਾਂਜੀ।
ਪੱਥਰ ਉਵੇਂ ਪਿਆ। ਤੇ ਨਸ਼ਿਆਂ ਨਾਲ ਬਿਮਾਰੀਆਂ ਬਣਦੀਆਂ।
ਹਾਂਜੀ।
ਚਾਹਾਂ ਘੱਟ ਪੀਓ, ਖੰਡ ਘੱਟ ਖਾਓ, ਗੁੜ ਖਾਓ।
ਗੁੜ ਵਾਲੀ ਚਾਹ ਪੀਓ ਨਹੀਂ।
ਗੁੜ ਵਾਲੀ ਚਾਹ ਪੀਓ। ਕਈ ਵਾਰੀ ਆਪਾਂ ਕਹਿੰਦੇ ਰਸਗੁੱਲੇ ਲਿਆ ਦਿਓ ਸਾਨੂੰ ਤਾਂ, 5 ਕਿਲੋ ਲਿਆਓ, 5 ਕਿਲੋ ਖਾ ਜਾਂਦੇ ਆ। ਹੈਂ?
ਹਾਂਜੀ।
ਉਹ ਤਾਂ ਖਾ ਜਾਂਦੇ ਇੱਕ ਦਿਨ ਦੇ ਵਿੱਚ।
ਉਹੀ ਤਾਂ ਅਗਲਾ 5 ਕਿਲੋ ਖੰਡ ਖਾ ਲਈ।
ਹਾਂਜੀ, ਹਾਂਜੀ, ਹਾਂਜੀ।
ਰਸਗੁੱਲੇ ਕਿਉਂ, ਦੁੱਧ ਤਾਂ ਹੈ ਹੀ ਨਹੀਂਗਾ।
ਹਾਂਜੀ।
ਉਹ ਤਾਂ ਖੰਡ ਖਾ ਗਏ 5 ਕਿਲੋ।
ਹਾਂਜੀ, ਹਾਂਜੀ।
ਫੇਰ ਸਾਰੇ ਟੱਬਰ ਨੂੰ ਪੰਜ ਹੋਰ ਲੈਂਦੇ, ਉਹ ਖਵਾਤੀ। ਫੇਰ ਕਹਿੰਦੇ ਰਸਗੁੱਲੇ ਸਹੁਰਿਆਂ ਤੋਂ ਆ ਗਏ, ਉਹ ਵੀ ਖਵਾਤੇ। ਫੇਰ ਭਰਤੀ ਸਾਰੀ ਨਹੀਂ।
ਹੋਰ ਬਸ ਬਾਬਾ ਜੀ, ਸਾਡਾ ਸਫ਼ਰ ਵਧੀਆ ਹੋ ਗਿਆ ਨਾ। ਬਾਬਾ ਜੀ ਨੇ ਚੰਗੀਆਂ ਚੰਗੀਆਂ ਗੱਲਾਂ ਕਹੀਆਂ ਸਾਨੂੰ, ਪਰ ਸਫ਼ਰ ਬਹੁਤ ਵਧੀਆ ਹੋ ਗਿਆ। ਪਤਾ ਨਹੀਂ ਲੱਗਿਆ ਚੜ੍ਹਾਈ ਦਾ ਹੇਮਕੁੰਟ ਸਾਹਿਬ ਜਾਂਦੇ ਹੋਏ ਯਾਤਰਾ ਤੇ।
ਗੰਗਾ ਨਗਰ।
ਸਾਨੂੰ ਯਾਤਰਾ ਤੇ
ਲੁਧਿਆਣੇ ਤੱਕ ਰਿਸ਼ਤੇਦਾਰ ਨੇ।
ਯਾਤਰਾ ਪਤਾ ਲੱਗ, ਇੱਕ ਆਹ ਬਾਬਾ ਜੀ ਤੁਰੇ ਜਾਂਦੇ ਨੇ ਸਾਡੇ ਤੋਂ ਮੋਹਰੇ ਮੋਹਰੇ।
ਜੀ, ਦੇਖ ਲਓ ਸਾਰੇ।
ਹਾਂ।
ਬਾਈ।
ਆਪਣੇ ਉਮਰਾਂ ਦੇ ਹਿਸਾਬ ਨਾਲ ਬੰਦੇ ਬੈਠੀ ਜਾਂਦੇ ਬਾਬੇ। ਮੇਰੇ ਖਿਆਲ ਨਾਲ 2-2 ਮਿੰਟ ਬਹਿੰਦੇ ਸੀ ਹਰ ਪਾਸੇ।
ਯਾਰ, 2 ਮਿੰਟ ਵੀ ਮਸਾਂ ਹੀ।
ਹਾਂ, ਹਨਾ?
ਹਾਂ।
ਆਪਾਂ 10-10 ਮਿੰਟ ਬਹਿ ਗਏ।
10-10 ਮਿੰਟ ਬਹਿ ਕੇ ਵੀ ਥੱਕੀ ਜਾਂਦੇ ਆ।
ਸਹੀ ਗੱਲ ਆ।
11 ਵਜੇ।
ਦੇਖ ਲਓ।
ਅੱਛਾ, ਤੁਸੀਂ 1 ਵਜੇ ਤੁਰੇ ਆ ਬਾਬਾ ਜੀ?
1 ਵਜੇ ਸਹੀ।
ਯਾਰ, 1 ਵਜੇ।
ਤੇ ਅਸੀਂ 11 ਵਜੇ ਤੁਰੇ ਆ, ਇੱਥੇ ਪਹੁੰਚੇ ਤੇ ਬਾਬਾ ਜੀ ਆਪਣੇ ਤੋਂ 1 ਵਜੇ ਤੋਂ ਪਹਿਲਾਂ
ਸਾਡੇ ਨਾਲ ਆ ਗਏ।
ਨਾਲ ਆ ਗਏ, ਹੈਂ?
ਕਿ 2 ਘੰਟੇ ਬਹਿ ਕੇ ਬੂਹ ਕੇ ਆਏ ਹੋਏ ਆ।
ਹਾਂ।
ਮੈਂ 2:30 ਵਜੇ ਮੈਂ 3 ਕਿਲੋਮੀਟਰ ਬਾਟ ਕੱਢਤੀ ਸੀ।
ਅੱਛਾ ਜੀ।
ਉੱਥੇ ਬੋਰਡ ਤੇ ਦੇਖਿਆ।
ਹਾਂਜੀ।
ਉੱਥੇ ਹੋ ਗਏ ਸੀ, 7 ਕਿਲੋਮੀਟਰ ਰਹਿ ਗਿਆ ਸੀਗਾ।
ਹਾਂਜੀ, ਹਾਂਜੀ।
ਸਮਝ ਲਓ ਵੀ 2 ਵੱਜ ਕੇ 20 ਮਿੰਟਾਂ ਤੇ 3 ਕਿਲੋਮੀਟਰ ਬਾਟ ਕੱਢਤੀ।
ਅੱਛਾ ਜੀ।
ਉਹਦੇ ਬਾਅਦ ਥੋੜੀ ਜਿਹੀ ਪ੍ਰੋਬਲਮ ਮੈਨੂੰ ਥੋੜੀ
ਸਾਹ ਕਰਕੇ ਨਾ। ਹਾਂਜੀ, ਹਾਂਜੀ। ਉਮਰ ਵੀ ਹੋ ਗਈ ਨਾ ਉਸ ਹਿਸਾਬ ਨਾਲ ਜੀ।
ਹਾਂ, ਉਮਰ ਦੇ ਲਿਹਾਜ਼ ਨਾਲ।
ਸਾਡੇ ਤਾਂ ਦੇਖੋ ਹੁਣ ਹੀ ਤੇ ਜਾਣ ਲੱਗ ਗਿਆ ਸਾਡੇ।
ਬਾਕੀ ਥੋੜੀਆਂ ਜਿਹੀਆਂ ਘਰ ਦੀਆਂ ਹੋ ਜਾਂਦੀਆਂ।
ਹਾਂਜੀ, ਹਾਂਜੀ, ਹਾਂਜੀ।
ਬੱਚੇ ਕਹਿੰਦੇ ਆ, ਲੜਕਾ ਤਾਂ ਇੱਕੋ ਹੀ ਆ, ਇੱਕੋ ਹੀ ਪੁੱਤ ਆ।
ਅੱਛਾ ਜੀ।
ਉਹ ਕਹਿੰਦੇ ਵਾਹੀਆਂ ਵੂਹੀਆਂ ਹੁੰਦੀਆਂ ਨਹੀਂ। ਮੈਂ ਕਿਹਾ ਵਾਹੀਆਂ ਕਰੋ ਆਪਦੀਆਂ।
ਹਾਂ।
ਜਾਇਦਾਦ ਬਥੇਰੀ ਹੈ।
ਸਹੀ ਗੱਲ ਆ ਬਾਬਾ ਜੀ।
ਸਹੀ ਗੱਲ ਆ, ਪਹਿਲਾਂ ਜਿਹੜੀ ਖੇਤੀਬਾੜੀ ਕਰਦੇ, ਸਰੀਰ ਨਾ ਤੰਦਰੁਸਤ ਰਹਿੰਦਾ ਜੀ।
ਆਪਣੀ ਆਪਦੀ।
ਪਹਿਲਾਂ ਦੀ ਖੁਰਾਕਾਂ ਵੀ ਵਧੀਆ ਸੀਗੀਆਂ, ਕਿਉਂ ਜੀ?
ਬਾਗ ਲੱਗੇ ਹੋਏ ਆ।
ਦੋ ਦੋ ਟਰੈਕਟਰ ਖੜੇ ਆ।
ਅੱਛਾ ਜੀ, ਕਿਹੜੀ ਜਗ੍ਹਾ ਤੋਂ ਬਾਬਾ ਜੀ ਤੁਸੀਂ?
ਗੰਗਾ ਨਗਰ।
ਗੰਗਾ ਨਗਰ, ਇਹ ਸੁਣਿਆ ਕਿਹੜੀ ਜਗ੍ਹਾ?
ਹਾਂ, ਚੱਕ ਮਹਾਰਾਜ ਦਾ ਗੰਗਾ ਨਗਰ।
ਪਤਾ ਨਹੀਂ ਗੰਗਾ ਨਗਰ ਹੈ ਕਿੱਧਰ ਸਾਈਡ ਬਾਬਾ ਜੀ?
ਗੰਗਾ ਨਗਰ, ਮਲੋਟ, ਅਬੋਹਰ ਦੇਖਿਆ?
ਅੱਛਾ ਜੀ, ਹਾਂਜੀ ਹਾਂਜੀ, ਮਲੋਟ।
ਗਿੱਦੜਬਾਹਾ।
ਹਾਂਜੀ, ਹਾਂਜੀ।
ਮਲੋਟ, ਅਬੋਹਰ, ਇਦੂੰ ਤੇ ਗੰਗਾ ਨਗਰ।
ਅੱਛਾ ਜੀ।
ਰਾਜਸਥਾਨ ਨਾਲ ਹੀ ਬਾਰਡਰ ਲੱਗਦਾ।
ਅੱਛਾ।
ਹਾਂ।
ਵਾਹਿਗੁਰੂ ਨੂੰ ਕਿਹਾ ਨੇ ਦੱਸੇ ਮੈਨੂੰ ਆ ਗੰਗਾ ਨਗਰ ਆ।
ਚਲੋ, ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ। ਬਾਬਾ ਜੀ ਨੇ ਸਾਨੂੰ ਚੰਗੀਆਂ ਚੰਗੀਆਂ ਗੱਲਾਂ ਦੱਸੀਆਂ, ਸਹੀ ਗੱਲ ਆ, ਨਸ਼ੇ ਦੇ ਖਿਲਾਫ।
ਹਾਂ, ਨਸ਼ੇ ਆ ਜਿਹੜੇ ਉਹ ਮਾੜੇ।
ਅੱਜ ਦੀ ਜਵਾਨੀ ਖਿਲਾਫ।
ਆਪਣਾ ਬਚ ਕੇ ਰਹੋ।
ਸਫ਼ਰ ਬਹੁਤ ਵਧੀਆ ਆ ਉੱਪਰ ਤੱਕ ਪਹੁੰਚਣ ਦਾ। ਹਾਂਜੀ।